ਸੋ ਸਾਥੀਓ, ਜਿੱਥੇ ਇੱਕ ਨਵਾਂ ਅਧਿਆਇ ਅੱਜ ਜੁੜਨ ਜਾ ਰਿਹਾ ਹੈ ਜਲੰਧਰ ਦੇ ਫਿਊਚਰ ਦੇ ਵਿੱਚ, ਉੱਥੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਕਮਿਟਮੈਂਟਾਂ ਹੋਈਆਂ ਇਹਨਾਂ ਚੋਣਾਂ ਦੇ ਵਿੱਚ, ਲੋਕਾਂ ਦੀਆਂ ਮੁਸ਼ਕਲਾਂ ਸਾਹਮਣੇ ਆਈਆਂ, ਉਹਨਾਂ ਨੂੰ ਵੀ ਪੂਰਾ ਕਰਨ ਦੇ ਲਈ 100% ਕਮਿਟਡ ਹੈ। ਇਹਨਾਂ ਚੋਣਾਂ ਨੇ, ਇਹ ਚੋਣਾਂ ਨੂੰ ਕੋਈ ਆਮ ਚੋਣਾਂ ਨਾ ਆਪਾਂ ਸਮਝੀਏ। ਇਹਨਾਂ ਚੋਣਾਂ ਨੇ ਇੱਕ ਬਹੁਤ ਵੱਡਾ ਮੈਸੇਜ ਸਾਰੀ ਦੀ ਸਾਰੀ ਪੋਲੀਟੀਕਲ ਕਲਾਸ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਲੀਡਰਾਂ ਨੂੰ ਦਿੱਤਾ ਹੈ। ਸਭ ਤੋਂ ਵੱਡਾ ਮੈਸੇਜ ਕਿ ਉਹ ਲੋਕ ਜਿਹੜੇ ਕਿ ਮਹੀਨਾ ਪਹਿਲਾਂ ਪਾਰਲੀਮੈਂਟ ਦੇ ਵਿੱਚ ਇੱਥੋਂ ਜਿੱਤ ਕੇ ਗਏ ਤੇ ਜਿਨ੍ਹਾਂ ਨੇ ਜਲੰਧਰ ਵੈਸਟ ਨੂੰ ਫॉर ਗ੍ਰਾਂਟਡ ਲੈ ਲਿਆ ਕਿ ਇਹ ਤਾਂ ਸਾਡੀ ਜੇਬ ਦੇ ਵਿੱਚ ਹੀ ਹੈ ਜਲੰਧਰ ਵੈਸਟ ਦਾ ਇਲੈਕਟੋਰੇਟ, ਜਲੰਧਰ ਵੈਸਟ ਦਾ ਵੋਟਰ, ਤੇ ਉਹਨਾਂ ਨੂੰ, ਉਸ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਅੱਜ ਕਿਸ ਤਰੀਕੇ ਦੇ ਨਾਲ ਮੂੰਹ ਦੀ ਖਾਣੀ ਪਈ। ਔਰ ਮੈਂ ਸਜਦਾ ਕਰਦਾ ਜਲੰਧਰ ਵੈਸਟ ਦੇ ਲੋਕਾਂ ਨੂੰ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਔਰ ਭਗਤ ਸਾਹਿਬ ਨੂੰ 30,000 ਦੀ ਜੋ ਆਮ ਆਦਮੀ ਪਾਰਟੀ ਦੀ ਪਹਿਲਾਂ ਹਾਰ ਹੋਈ ਸੀਗੀ, 30,000 ਦੀ ਹਾਰ ਤੋਂ 37,500 ਦੀ ਜਿੱਤ ਤੱਕ ਲੈ ਕੇ ਜਾਣ ਦਾ ਜੋ ਸਿਹਰਾ ਹੈ, ਉਹ ਜਲੰਧਰ ਵੈਸਟ ਦੇ ਲੋਕਾਂ ਨੂੰ, ਸਾਰੇ ਵਰਕਰਾਂ, ਵਲੰਟੀਅਰਾਂ ਨੂੰ ਜਾਂਦਾ, ਸਾਰਿਆਂ ਦੀ ਮਿਹਨਤ ਨੂੰ ਜਾਂਦਾ। ਸੋ ਇੱਕ ਤਾਂ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਲੋਕ ਕਿਸੇ ਪਾਰਟੀ ਦੀ, ਕਿਸੇ ਲੀਡਰ ਦੀ ਜੱਦੀ ਜਾਗੀਰ ਨਹੀਂ ਹੁੰਦੇ ਹੈਗੇ ਕਿ ਜਿਨ੍ਹਾਂ ਨੇ 40 ਦਿਨਾਂ ਦੇ ਵਕਫੇ ਦੇ ਦੌਰਾਨ ਹੀ ਇੱਕ ਲੈਂਡਸਲਾਈਡ ਜਿੱਤ ਆਮ ਆਦਮੀ ਪਾਰਟੀ ਨੂੰ ਦਰਜ ਕਰਾਤੀ ਤੇ ਇੱਕ ਬਹੁਤ ਹੀ ਸ਼ਰਮਨਾਕ ਹਾਰ, ਜਿਹਦੇ ਵਿੱਚ ਉਹ ਆਪਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਬਚਾਉਣ ਦੀ ਲੜਾਈ ਵੀ ਕਰਦੇ ਨਜ਼ਰ ਆਏ ਅੱਜ ਦੂਜੇ ਔਰ ਤੀਜੇ ਸਥਾਨ ਦੇ ਉੱਪਰ। ਸੋ ਇਹ ਇੱਕ ਬੜਾ ਕਲੀਅਰ ਕੱਟ ਹੈ ਜਿਹੜਾ ਇਹਨਾਂ ਪਾਰਟੀ ਨੂੰ ਸਮਝ ਲੈਣਾ ਚਾਹੀਦਾ। ਦੂਜਾ, ਜੋ ਬੀਜੇਪੀ ਦੀ ਜੇ ਆਪਾਂ ਗੱਲ ਕਰੀਏ, ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਹੈ ਜਿਹੜਾ ਉਹ ਬੀਜੇਪੀ ਨੂੰ ਵੀ ਮਿਲ ਜਾਣਾ ਚਾਹੀਦਾ ਹੈ। ਔਰ ਜਿਹੜੇ ਬੀਜੇਪੀ ਦੇ ਉਮੀਦਵਾਰ ਸੀਗੇ, ਸਾਡੇ ਵੱਲੋਂ ਪਹਿਲਾਂ ਐਮਐਲਏ ਰਹੇ ਸ਼ੀਤਲ ਅੰਗੁਰਾਲ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਬੀਜੇਪੀ ਨੂੰ ਵੀ ਕਹਿਣਾ ਚਾਹੂੰਗਾ ਕਿ ਇਸ ਫਤਵੇ ਨੇ, ਇਸ ਲੈਂਡਸਲਾਈਡ ਵਿਕਟਰੀ ਨੇ ਇੱਕ ਗੱਲ ਸਾਬਤ ਕਰ ਦਿੱਤੀ ਹੈ ਕਿ ਜਲੰਧਰ ਵੈਸਟ ਜੋ ਹੈ ਹਲਕਾ, ਉਹ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ, ਕੇਜਰੀਵਾਲ ਸਾਹਿਬ, ਮਾਨ ਸਾਹਿਬ ਹੋਣਾਂ ਦੀ ਸੋਚ ਦੇ ਨਾਲ ਖੜਾ ਸੀਗਾ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਨਹੀਂ ਸੀਗਾ। ਤੇ ਅੱਜ ਵੀ ਜਲੰਧਰ ਵੈਸਟ ਹੈ ਜਿਹੜਾ, ਉਹ ਆਮ ਆਦਮੀ ਪਾਰਟੀ ਦੀ ਸੋਚ ਇਮਾਨਦਾਰੀ ਵਾਲੀ ਸੋਚ, ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ, ਜੋ ਘਰ ਘਰ ਰੋਜ਼ਗਾਰ ਦਿੱਤੇ, ਜੋ ਕਰਪਸ਼ਨ ਦੇ ਉੱਪਰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ, ਜੋ ਸਕੂਲ ਔਰ ਹੈਲਥ ਔਰ ਐਜੂਕੇਸ਼ਨ ਦਾ ਮਾਡਲ ਪੰਜਾਬ ਦੇ ਵਿੱਚ ਵਿਕਸਿਤ ਕੀਤਾ ਜਾ ਰਿਹਾ ਹੈ, ਇਹ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਔਰ ਉਹ ਲੋਕ ਜਿਹੜੇ ਜਲੰਧਰ ਵੈਸਟ ਨੂੰ ਆਪਦੀ ਜੇਬ ਦਾ ਹਿੱਸਾ ਸਮਝਦੇ ਸੀਗੇ, ਉਹਨਾਂ ਨੂੰ ਅੱਜ ਮੂੰਹ ਦੀ ਖਾਣੀ ਪਈ ਹੈ। ਔਰ ਬੀਜੇਪੀ ਨੂੰ ਵੀ, ਮੈਂ ਤਾਂ ਬਲਕਿ ਬੀਜੇਪੀ ਦਾ ਧੰਨਵਾਦ ਵੀ ਕਰੂੰਗਾ ਤੇ ਕਿ ਉਹਨਾਂ ਨੇ ਇਹ ਜੋ ਪੋਚਿੰਗ ਸੀਗੀ ਸ਼ੀਤਲ ਅੰਗੁਰਾਲ ਦੀ ਕੀਤੀ ਤੇ ਅੱਜ ਉਸੇ ਦੀ ਵਜ੍ਹਾ ਕਰਕੇ ਜਲੰਧਰ ਦੇ ਵਿੱਚੋਂ ਜੋ ਇੱਕ ਕਰਪਸ਼ਨਾਂ ਦਾ, ਦੜੇ ਸੱਟੇ ਦਾ ਜੋ ਇੱਕ ਮਾੜਾ ਮਾਹੌਲ ਖਤਮ ਕੀਤਾ ਗਿਆ ਔਰ ਇੱਕ ਚੰਗਾ ਮਾਹੌਲ ਸ਼੍ਰੀ ਮਹਿੰਦਰ ਭਗਤ ਜੀ ਦੀ ਜਿੱਤ ਦੇ ਨਾਲ ਸ਼ਰਾਫਤ ਦਾ ਮਾਹੌਲ ਹੈ ਜਿਹੜਾ ਉਹ ਜਲੰਧਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਔਰ ਨਾਲ ਹੀ ਮੇਰੀ ਆਦਤ ਤਾਂ ਨਹੀਂ ਹੈ ਕਿ ਕਿਸੇ ਨੂੰ ਬਿਨਾਂ ਮੰਗੇ ਕੋਈ ਸਲਾਹ ਦਈਏ, ਪਰ ਬੀਜੇਪੀ ਵਾਲਿਆਂ ਨੂੰ ਮੈਂ ਇੱਕ ਸਲਾਹ ਜ਼ਰੂਰ ਦੇਣੀ ਚਾਹੂੰਗਾ ਕਿ ਉਹਨਾਂ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਉਹ ਜਿੰਨੀਆਂ ਮਰਜ਼ੀ ਪੋਚਿੰਗਾਂ ਕਰ ਲੈਣ, ਜਿੰਨੇ ਮਰਜ਼ੀ ਸਾਡੇ ਐਮਐਲਏਜ਼ ਨੂੰ ਭਰਮਾ ਲੈਣ, ਜਿੰਨੇ ਮਰਜ਼ੀ ਨੂੰ ਪੱਟਣ ਦੀ ਕੋਸ਼ਿਸ਼ ਕਰ ਲੈਣ, ਜਿਹੜਾ 22 ਦੇ ਵਿੱਚ ਉਹਨਾਂ ਦੇ ਹਾਲਾਤ ਹੋਏ, ਸਿਰਫ 2 ਐਮਐਲਏ ਜਿੱਤੇ, ਤੇ ਫਿਰ ਇਹਨਾਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ 0 ਆਊਟ ਆਫ 13 ਰਿਹਾ। ਕਿਉਂ ਬਾਰ-ਬਾਰ ਉਹ ਇਹੋ ਜਿਹੀਆਂ ਪੋਚਿੰਗਾਂ ਕਰਕੇ, ਐਮਐਲਏ ਪੱਟਣ ਦੀਆਂ ਕੋਸ਼ਿਸ਼ਾਂ ਕਰਕੇ, ਜੋ ਪਿਛਲੇ ਸਮੇਂ ਦੇ ਵਿੱਚ ਗੱਲਾਂ ਚੱਲਦੀਆਂ ਰਹੀਆਂ, ਉਹਨਾਂ ਬਾਈ ਇਲੈਕਸ਼ਨ ਹੁੰਦੀ ਹੈ ਤੇ ਹਰ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਬਹੁਤ ਵੱਡਾ, ਇੱਕ ਡਿਸਾਈਸਿਵ, ਇੱਕ ਤਰਫਾ ਮੈਂਡੇਟ ਜਲੰਧਰ ਵੈਸਟ ਦੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਔਰ ਭਗਤ ਜੀ ਦੇ ਫੇਵਰ ਦੇ ਵਿੱਚ ਦਿੱਤਾ, ਜਿਹਦੇ ਨਾਲ ਬਾਕੀ ਸਾਰੀਆਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼ ਨੂੰ ਦੇਖਦੇ ਹੋਏ, ਭਗਵੰਤ ਮਾਨ ਜੀ ਦੀ ਸਰਕਾਰ ਦੀ ਯੋਗ ਰਹਿਨੁਮਾਈ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਆਉਣ ਵਾਲੀਆਂ ਜਿਹੜੀਆਂ ਚਾਰ ਬਾਈ ਇਲੈਕਸ਼ਨਸ ਨੇ ਔਰ ਉਸ ਤੋਂ ਬਾਅਦ ਫਿਰ ਜਿਹੜੀਆਂ ਲੋਕਲ ਗਵਰਨਮੈਂਟ ਦੀ ਇਲੈਕਸ਼ਨ ਆਉਣੀਆਂ ਨੇ, ਕਾਰਪੋਰੇਸ਼ਨ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੇ ਇਲੈਕਸ਼ਨ ਆਉਣੇ, ਉਹਨਾਂ ਦੇ ਵਿੱਚ ਵੀ ਲੈਂਡਸਲਾਈਡ ਜਿੱਤ ਹੈ ਜਿਹੜੀ, ਇੱਕ ਤਰਫਾ ਜਿੱਤ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦਰਜ ਕਰਨ ਜਾ ਰਹੀ ਹੈ, ਕਿਉਂਕਿ pro people, pro public policies ਨੇ ਤੇ ਜਿਹਦਾ ਇੱਕ ਅੱਜ ਬਹੁਤ ਵੱਡੇ ਪੱਧਰ ਦੇ ਉੱਪਰ ਮੋਹਰ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਲਾ ਦਿੱਤੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ ਮਹਿੰਦਰ ਭਗਤ ਜੀ ਨੂੰ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸਭ ਤੋਂ ਪਹਿਲੇ ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਇੱਥੇ ਜੋ ਅੱਜ ਰਿਜ਼ਲਟ ਆਇਆ ਹੈ ਬਾਈ ਇਲੈਕਸ਼ਨ ਦਾ ਜਲੰਧਰ ਵੈਸਟ ਦਾ, ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਇਹ ਜੋ ਰਿਜ਼ਲਟ ਆਇਆ ਹੈ, ਇਹ ਵਨ ਸਾਈਡਡ ਰਿਜ਼ਲਟ ਆਇਆ ਹੈ ਔਰ ਮੇਰੇ ਮੁਤਾਬਕ ਜਲੰਧਰ ਵੈਸਟ ਔਰ ਜੋ ਪਹਿਲੇ ਸਾਊਥ ਹੁੰਦਾ ਸੀ, ਇਹ ਸਭ ਤੋਂ ਜ਼ਿਆਦਾ ਲੀਡ ਦੇ ਨਾਲ ਇਸ ਵਾਰ ਸੀਟ ਜਿੱਤੀ ਗਈ ਹੈ। ਅਸੀਂ ਸਾਰੀ ਪਾਰਟੀ ਨੇ ਜੋ ਪਿਛਲੇ 3 ਹਫ਼ਤਿਆਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ, ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਪਿੱਛੇ 2.5 ਸਾਲ ਕੰਮ ਕੀਤੇ ਹਨ, ਲੋਕਾਂ ਨੇ ਉਸ ਤੋਂ ਪ੍ਰਭਾਵਿਤ ਹੋ ਕੇ, ਖੁਸ਼ੀ ਹੋ ਕੇ ਅੱਜ ਜੋ ਇਤਨਾ ਵੱਡਾ ਮੈਂਡੇਟ ਮਿਲਿਆ ਹੈ, ਕੇਵਲ ਤਾਂ ਕੇਵਲ ਉਹਨਾਂ ਦੀ ਬਦੌਲਤ, ਉਹਨਾਂ ਦੇ ਅੱਛੇ ਕੀਤੇ ਕੰਮ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨੀਤੀਆਂ ਬਣਾਈਆਂ ਨੇ ਲੋਕਾਂ ਵਾਸਤੇ, ਉਹਨਾਂ ਨੂੰ ਵੇਖਦੇ ਹੋਏ ਸਾਰਾ ਰਿਜ਼ਲਟ ਆਇਆ ਹੈ। ਮੇਰੇ ਤੋਂ ਪਹਿਲੇ ਅਰੋੜਾ ਜੀ ਨੇ ਬਹੁਤ ਹੀ ਵਿਸਤਾਰ ਦੇ ਨਾਲ ਕੋਈ ਐਸਾ ਪਹਿਲੂ ਨਹੀਂ ਛੱਡਿਆ ਸਰਕਾਰ ਪ੍ਰਤੀ ਔਰ ਇਸ ਇਲਾਕੇ ਪ੍ਰਤੀ। ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜਲੰਧਰ ਵੈਸਟ, ਜੋ ਸਾਰੇ ਸ਼ਹਿਰ 'ਚ ਬਦਨਾਮ ਏਰੀਆ ਜਾਣਿਆ ਜਾਂਦਾ ਹੈ, ਅਸੀਂ ਨਵੀਂ ਸ਼ੁਰੂਆਤ ਕਰਦੇ ਹੋਏ ਇਸ ਨੂੰ ਅੱਛਾ ਔਰ ਇੱਕ ਸੇਫ ਜ਼ੋਨ ਔਰ ਲੋਕਾਂ ਦਾ ਜੋ ਭਾਈਚਾਰਾ ਹੈ, ਉਹ ਇੱਕ ਨਵਾਂ ਐਟਮੋਸਫੇਅਰ ਦਈਏ, ਤਾਂ ਕਿ ਸਾਰੇ ਹੀ ਆਪਸ ਦੇ ਵਿੱਚ ਰਲ ਮਿਲ ਕੇ ਰਹੀਏ ਔਰ ਇੱਥੇ ਕੋਈ ਬੁਰਾਈ ਨਾਂ ਦੀ ਚੀਜ਼ ਨਾ ਰਹਿਣ ਦਈਏ, ਚਾਹੇ ਉਹ ਨਸ਼ਾ ਹੈ, ਚਾਹੇ ਤਸਕਰੀ ਹੈ, ਚਾਹੇ ਕੋਈ ਲਾਟਰੀ ਦੜਾ ਸੱਟਾ ਹੈ, ਉਹਨੂੰ ਖਤਮ ਕਰਾਂਗੇ ਔਰ ਲੋਕਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ, ਅਸੀਂ ਉਹਨੂੰ ਲੈ ਕੇ ਅੱਗੇ ਚੱਲਾਂਗੇ। ਉਹਦੇ ਨਾਲ ਨਾਲ ਅਸੀਂ ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ, ਉਹਦੇ ਨਾਲ ਸਾਡੇ ਨੈਸ਼ਨਲ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਮਾਈਕਰੋ ਮੈਨੇਜਮੈਂਟ ਕਰਕੇ ਇਤਨਾ ਵੱਡਾ ਜੋ ਇਲੈਕਸ਼ਨ ਅੱਛਾ ਤਰੀਕੇ ਨਾਲ ਲੜਿਆ ਹੈ ਔਰ ਸਾਰੇ ਚੇਅਰਮੈਨ ਸਾਹਿਬਾਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ ਔਰ ਮੈਂਬਰ ਲੋਕ ਸਭਾ ਪਾਰਲੀਮੈਂਟ ਦੇ ਐਮਪੀ ਸਾਹਿਬ, ਸਾਰਿਆਂ ਨੇ, ਵਲੰਟੀਅਰ ਸਾਹਿਬਾਨ ਨੇ ਜੋ ਮਿਹਨਤ ਕੀਤੀ ਹੈ, ਮੈਂ ਤੇ ਇੱਕ ਐਗਜ਼ਾਮਪਲ ਪੇਸ਼ ਕੀਤੀ ਹੈ ਔਰ ਬਾਕੀਆਂ ਪਾਰਟੀਆਂ ਵਾਸਤੇ ਵੀ ਇੱਕ ਐਗਜ਼ਾਮਪਲ ਹੈ ਕਿ ਉਹਨਾਂ ਨੂੰ ਸਾਡੀ ਪਾਰਟੀ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਵਰਕਰ ਕੰਮ ਕਰਦਾ ਹੈ ਔਰ ਕਿਵੇਂ ਆਪਣੀ ਪਾਰਟੀ ਵਾਸਤੇ ਡਿਵੋਟੀ ਹੈ, ਨਿਸਵਾਰਥ ਸੇਵਾ ਕੀਤੀ ਹੈ। ਬਾਕੀ ਜਿਹੜੇ ਪਾਰਟੀਆਂ ਸਾਡੇ ਤੇ ਕਹਿੰਦੀਆਂ ਹਨ ਕਿ 15,000 ਤੋਂ 45,000 ਕਿਵੇਂ ਹੋਣਗੇ, ਉਹਨਾਂ ਨੂੰ ਅੱਜ ਬਾਕੀ ਪਤਾ ਲੱਗ ਜਾਏਗਾ ਕਿ 15,000 ਤੋਂ 45,000 ਨਹੀਂ, ਅਸੀਂ 52,000 ਕਰ ਦਿੱਤਾ ਹੈ। ਸੋ ਇਸ ਕਰਕੇ ਇਹ ਸਾਰਾ ਜਨਤਾ ਦਾ ਮੈਂਡੇਟ ਹੈਗਾ ਹੈ। ਜਨਤਾ ਪਾਰਟੀ ਦੀਆਂ ਨੀਤੀਆਂ ਉੱਪਰ ਅੱਜ ਵੀ ਉਹਨਾਂ ਨੇ ਜਿਵੇਂ ਕਿਹਾ ਅਰੋੜਾ ਜੀ ਨੇ, ਮਾਨ ਸਾਹਿਬ ਦੀਆਂ ਨੀਤੀਆਂ ਉੱਪਰ ਕੀਤੇ ਕੰਮਾਂ ਉੱਪਰ ਅੱਜ ਜਨਤਾ ਨੇ ਮੋਹਰ ਲਗਾ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਹੋਏਗਾ। ਵਨ ਸਾਈਡਡ ਆਮ ਆਦਮੀ ਪਾਰਟੀ ਜਿੱਤ ਹੋਏਗੀ ਔਰ ਜਲੰਧਰ ਕਾਰਪੋਰੇਸ਼ਨ ਜੋ ਹੈ, ਇੱਥੋਂ ਦਾ ਮੇਅਰ ਜੋ ਹੈ, ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਇਹ ਤੋਂ ਸਾਫ਼ ਨਜ਼ਰ ਆ ਰਿਹਾ ਹੈ ਅੱਜ ਦੇ ਨਤੀਜਿਆਂ ਤੋਂ। ਤੇ ਤੁਹਾਡਾ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਭਾਰਤ, ਜੈ ਹਿੰਦ।
2 ਮਿੰਟ ਚੱਬੇਵਾਲ ਸਾਹਿਬ।
ਬਹੁਤ ਬਹੁਤ ਮੁਬਾਰਕ ਮੋਹਿੰਦਰ ਭਗਤ ਜੀ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਤੇ ਮੈਂ ਬਹੁਤ ਧੰਨਵਾਦੀ ਹਾਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ ਔਰ ਸਾਡੇ ਸੰਗਠਨ ਦਾ ਔਰ ਸਾਡੇ ਸੰਗਠਨ ਦੇ ਇੰਚਾਰਜ ਸੰਦੀਪ ਪਾਠਕ ਜੀ, ਉਹਨਾਂ ਦੁਆਰਾ ਜਿੱਥੇ ਬਹੁਤ ਸਾਰੀ ਮਿਹਨਤ ਕੀਤੀ ਗਈ, ਸਾਡੇ ਸਾਰੇ ਸਾਥੀਆਂ ਵੱਲੋਂ, ਐਮਐਲਏ ਸਾਹਿਬਾਨ ਵੱਲੋਂ, ਕੈਬਨਿਟ ਮਿਨਿਸਟਰਸ ਵੱਲੋਂ ਬਹੁਤ ਕੰਮ ਕੀਤਾ ਗਿਆ। ਮੈਂ ਸਮਝਦਾ ਕਿ ਇਸ ਤੋਂ ਇਲਾਵਾ ਦੋ ਬੜੇ ਇੰਪੋਰਟੈਂਟ ਪਹਿਲੂ ਜਿਹੜੇ ਮੈਂ ਅਰੋੜਾ ਜੀ ਨੇ ਵੀ ਪਹਿਲਾਂ ਡਿਸਕਸ ਕੀਤੇ ਆ ਕਿ ਦੋ ਬੜੇ ਟਰਨਿੰਗ ਪੁਆਇੰਟਸ ਨੇ। ਮਾਨਯੋਗ ਮੁੱਖ ਮੰਤਰੀ ਪੰਜਾਬ ਦਾ ਆਪਣਾ ਘਰ ਸ਼ਿਫਟ ਕਰਨਾ, ਦੁਆਬੇ ਚ ਆ ਕੇ ਡੇਰੇ ਲਾਣੇ, ਜਲੰਧਰ ਚ ਆ ਕੇ ਡੇਰੇ ਲਾਣੇ, ਬਹੁਤ ਵੱਡਾ ਇੱਕ ਟਰਨਿੰਗ ਪੁਆਇੰਟ ਰਿਹਾ। ਔਰ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਪ੍ਰਚਾਰ ਕਰਨਾ ਔਰ ਇੰਨੀ ਝੁਲਸਦੀ ਹੋਈ ਗਰਮੀ ਦੇ ਵਿੱਚ ਵੀ ਮਿਸਿਸ ਮਾਨ, ਉਹਨਾਂ ਦੇ ਸਭ ਸਮੁੱਚੇ ਪਰਿਵਾਰ ਵੱਲੋਂ ਜੋ ਪ੍ਰਚਾਰ ਕੀਤਾ ਗਿਆ, ਟਰਨਿੰਗ ਪੁਆਇੰਟ ਸੀ। ਔਰ ਦੂਸਰਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਜੋ ਲਾਹੇਵੰਦ ਪਾਰਟੀ ਲਈ ਸਾਬਤ ਹੋਇਆ, ਉਹ ਸਾਡੇ ਉਮੀਦਵਾਰ ਦੀ ਚੋਣ ਕਰਨਾ। ਔਰ ਮਹਿੰਦਰ ਭਗਤ ਜੀ ਦੀ ਜੋ ਚੋਣ ਜਿਸ ਤਰੀਕੇ ਦੇ ਨਾਲ ਕੀਤੀ ਗਈ, ਜਿਸ ਸੋਚ ਦੇ ਨਾਲ ਕੀਤੀ ਗਈ, ਉਹ ਕਾਬਲੇ ਤਾਰੀਫ ਹੈ। ਕਿਉਂਕਿ ਮੈਂ ਇਹ ਸਮਝਦਾ ਕਿ ਜੇਕਰ ਇੱਕ ਲਾਈਨ 'ਚ ਇਹਨੂੰ ਕਹਿਣਾ ਹੋਵੇ ਤੇ ਇਹ ਨੇਕੀ ਦੀ ਬਦੀ ਉੱਤੇ ਜਿੱਤ। ਲੋਕਾਂ ਨੇ ਬਦ ਤੇ ਬਦੀ ਨੂੰ ਨਕਾਰਿਆ, ਲੋਕਾਂ ਨੇ ਸ਼ੀਤਲ ਅੰਗੁਰਾਲ ਤੇ ਰਿੰਕੂ ਵਰਗੇ ਲੀਡਰਾਂ ਨੂੰ ਨਕਾਰਿਆ ਔਰ ਭਗਤ ਜੀ ਵਰਗੇ ਸ਼ਰੀਫ ਵਿਅਕਤੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਸਮਝਦਾ ਕਿ ਇਹ ਪਾਰਟੀ ਲਈ ਇੱਕ ਬੜਾ ਕੈਟਾਲਿਸਟ ਦਾ ਜਿਹੜਾ ਕੰਮ ਕਰੇਗਾ। ਸੋ ਪਾਰਟੀ ਲਈ ਬਹੁਤ ਲਾਹੇਵੰਦ, ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਹੋਰ ਉਤਸ਼ਾਹ ਦੇ ਨਾਲ ਕੰਮ ਕਰਨਗੇ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ ਔਰ ਚਾਹੇ ਆਪਾਂ ਬਿਜਲੀ ਦੇ ਬਿੱਲ ਜਿਹੜੇ ਅੱਜ ਮਾਫ ਕੀਤੇ ਆ, 90% ਤੋਂ ਵੀ ਜ਼ਿਆਦਾ ਜੋ ਰਾਹਤ ਮਿਲੀ ਹੈ, ਉਹ ਲੋਕਾਂ ਨੇ ਬਿਲਕੁਲ ਉਹ ਲੋਕਾਂ ਦੇ ਜ਼ਿਹਨ 'ਚ ਹੈ। ਸੋ ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਔਰ ਦੂਸਰਾ ਮੈਂ ਵੈਸਟ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ, ਦੁਆਬੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਦੀ ਸੋਚ ਬਹੁਤ ਅੱਛੀ ਹੈ ਔਰ ਉਹਨਾਂ ਦੀ ਸੋਚ ਦੇ ਸਦਕਾ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਇੱਕ ਫਿਰ ਨਵੇਂ ਉਤਸ਼ਾਹ ਦੇ ਨਾਲ ਜਿਹੜਾ ਕੰਮ ਹੈ ਉਹ ਹੋਣ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕ।
Subscribe to One India channel and never miss an update.